ਭਾਈ ਮੱਖਣ ਸ਼ਾਹ ਜੀ ਨੇ ਜਦੋਂ ਰੌਲਾ ਪਾਇਆ, ਕਿਉਂਕਿ ਹੋਰ ਵੀ ਬਹੁਤ ਸਾਰੇ ਪਖੰਡੀ ਗੁਰੂ ਬੈਠੇ ਸਨ ਬਾਬੇ ਬਕਾਲੇ ਦੀ ਧਰਤੀ ਤੇ। ਜਦੋਂ ਹਰ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕਿਹਾ ਨਾ ਦਿੱਲੀ 'ਚ ਸਰੀਰ ਛੱਡਣ ਲੱਗਿਆਂ ਕਿ ਬਾਬਾ ਭਇਓ ਬਕਾਲੇ ਮਾਹੀ, ਗੁਰੂ ਹਰਕ੍ਰਿਸ਼ਨ ਸਾਹਿਬ ਦੇ ਰਿਸ਼ਤੇ ਵਜੋਂ ਗੁਰੂ ਤੇਗ ਬਹਾਦਰ ਸਾਹਿਬ ਦਾਦਾ ਜੀ ਲੱਗਦੇ ਸਨ ਸਤਿਕਾਰ ਵਜੋਂ। ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਬਾਬੇ ਬਕਾਲੇ ਦੀ ਧਰਤੀ ਤੇ ਭਾਈ ਮੱਖਣ ਸ਼ਾਹ ਰੌਲਾ ਪਾਉਂਦੇ ਨੇ ਵੀ ਕਿਹੜੇ ਕਿੱਧਰ ਭਟਕ ਰਹੇ ਹੋ, ਆ ਤੇ ਸਾਰੇ ਨਕਲੀ ਗੁਰੂ ਨੇ, ਅਸਲੀ ਗੁਰੂ ਤੇ ਆ ਵੇਖੋ ਇੱਥੇ ਬੈਠੇ ਹੋਏ ਨੇ, ਭਾਵ ਕਿ ਗੁਰੂ ਤੇਗ ਬਹਾਦਰ ਸਾਹਿਬ। ਗੁਰੂ ਤੇਗ ਬਹਾਦਰ ਸਾਹਿਬ ਗੁਰਿਆਈ ਗੱਦੀ ਦੇ ਵਾਰਸ ਬਣੇ। ਜਦੋਂ ਗੁਰਿਆਈ ਗੱਦੀ ਦੇ ਵਾਰਸ ਬਣਦੇ ਨੇ ਨਾ, ਜਿਹੜਾ ਧੀਰਮਲ ਹੈ ਉਹਨੂੰ ਬੜਾ ਗੁੱਸਾ ਚੜਿਆ ਵੀ ਮੇਰੀ ਤੇ ਦੁਕਾਨ ਹੀ ਬੰਦ ਹੋ ਗਈ, ਕਿਉਂਕਿ ਸਭ ਤੋਂ ਵੱਡਾ ਦਾਅਵੇਦਾਰ ਧੀਰਮਲ ਸੀ। ਇਹ ਵੀ ਆਪਣੀ ਗੱਦੀ ਲਾ ਕੇ ਬਾਬੇ ਬਕਾਲੇ 'ਚ ਬੈਠਾ ਹੋਇਆ ਸੀ। ਇਹ ਇੰਨਾ ਗੁੱਸੇ 'ਚ ਆਇਆ, ਇੰਨੇ ਕ੍ਰੋਧ 'ਚ ਆਇਆ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਵੱਲ ਸਾਰੀ ਸੰਗਤ ਜਾਣ ਲੱਗ ਪਈ, ਗੁਰਿਆਈ ਗੱਦੀ ਦੇ ਵਾਰਸ ਬਣ ਗਏ। ਸ਼ੀਂਹਾ ਮਸੰਦ ਸੀ ਇਹਦੇ ਕੋਲ ਇੱਕ, ਧੀਰਮਲ ਕੋਲ ਜਿਹੜਾ ਰਹਿੰਦਾ ਸੀ, ਉਹਨੂੰ ਬੰਦੂਕ ਦੇ ਕੇ ਆਪਣੇ ਸਾਥੀ ਦੇ ਕੇ ਭੇਜਿਆ ਵੀ ਜਾਓ ਗੁਰੂ ਤੇਗ ਬਹਾਦਰ ਸਾਹਿਬ ਨੂੰ ਖਤਮ ਕਰਕੇ ਆਓ, ਕਿਉਂਕਿ ਜੇ ਉਹ ਜਿਉਂਦਾ ਰਿਹਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਹੁਣ ਵੇਖੋ ਗੁਰੂ ਸਾਹਿਬ ਦੇ ਟਮੇ ਟਾਈਮ ਵੀ ਕਿੰਨੀ ਈਰਖਾ ਬਾਜੀ ਜਿਹੜੀ ਆ ਉਹ ਚੱਲਦੀ ਸੀ। ਧੀਰਮਲ ਨੇ ਭੇਜਿਆ ਸ਼ੀਹਾ ਮਸੰਦ ਨੂੰ। ਗੁਰੂ ਤੇਗ ਬਹਾਦਰ ਸਾਹਿਬ ਆਪਣੇ ਘਰ ਵਿੱਚ ਸੀ। ਸ਼ੀਹੇ ਮਸੰਦ ਨੇ ਨਾ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚਲਾ ਦਿੱਤੀ। ਜਿਹੜੀ ਇਹ ਗੋਲੀ ਚਲਾਈ ਗਈ ਸ਼ੀਹੇ ਮਸੰਦ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਤੇ, ਇਹ ਗੋਲੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੰਨ ਨੂੰ ਥੋੜਾ ਜਿਹਾ ਛੂਹ ਕੇ ਨਿਕਲ ਗਈ, ਬਚਾਅ ਹੋ ਗਿਆ। ਪਰਮਾਤਮਾ ਦੀ ਬਖਸ਼ਿਸ਼ ਵੱਲੋਂ, ਕਿਰਪਾ ਵੱਲੋਂ, ਆਪ ਉਹ ਪਰਮਾਤਮਾ ਦਾ ਰੂਪ ਸਨ, ਉਹਨਾਂ ਦਾ ਕੋਈ ਕੁਝ ਵੀ ਨਹੀਂ ਸੀ ਵਿਗਾੜ ਸਕਦਾ। ਜਦੋਂ ਗੋਲੀ ਕੰਨ ਨੂੰ ਛੂਹ ਕੇ ਚਲੀ ਗਈ, ਨਗਰ ਚ ਰੌਲਾ ਪੈ ਗਿਆ ਵੀ ਧੀਰਮਲ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚਲਾਈ ਗਈ ਹੈ। ਔਰ ਸ਼ੀਹੇ ਮਸੰਦ ਨੇ ਕੀ ਕੀਤਾ, ਨਾਲੇ ਤੇ ਗੋਲੀ ਚਲਾਈ, ਜਿੰਨਾ ਸਾਜੋ ਸਮਾਨ ਸੀ ਨਾ ਘਰ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਸਾਰਾ ਹੀ ਚੁੱਕਿਆ। ਜਿਹੜੀਆਂ ਸੰਗਤ ਵੱਲੋਂ ਭੇਟਾਵਾਂ ਆਈਆਂ ਸਨ ਸਾਰੀਆਂ ਲੈ ਕੇ ਸ਼ੀਹਾਂ ਮਸੰਦ ਧੀਰਮਲ ਕੋਲ ਆ ਗਿਆ। ਕਹਿਣ ਲੱਗਾ ਮੈਂ ਸਾਰਾ ਕੁਝ ਹੀ ਲੁੱਟ ਲਿਆ ਆਇਆ ਗੁਰੂ ਤੇਗ ਬਹਾਦਰ ਸਾਹਿਬ ਦੇ ਘਰੋਂ। ਪਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਛ ਨਾ ਕਿਹਾ। ਜਦੋਂ ਸ਼ੀਹੇ ਮਸੰਦ ਹੋਰੀ ਸਮਾਨ ਲੈ ਕੇ ਜਾ ਰਹੇ ਸੀ, ਸਤਿਗੁਰੂ ਕਹਿੰਦੇ ਸਾਰਾ ਹੀ ਲੈ ਜਾਓ, ਸੰਗਤ ਵੱਲੋਂ ਮਿਲਿਆ ਹੈ, ਸਾਡਾ ਤੇ ਕੁਛ ਵੀ ਨਹੀਂ, ਤੁਹਾਨੂੰ ਜ਼ਿਆਦਾ ਲੋੜ ਹੋਣੀ ਹੈ, ਸਾਰਾ ਲੈ ਜਾਓ।
ਜਦੋਂ ਭਾਈ ਮੱਖਣ ਸ਼ਾਹ ਜੀ ਨੂੰ ਪਤਾ ਲੱਗਦਾ ਨਾ, ਭਾਈ ਮੱਖਣ ਸ਼ਾਹ ਜੀ ਲੁਬਾਣਾ ਬੜੇ ਵੱਡੇ ਵਪਾਰੀ ਸਨ, ਛੋਟੀ ਮੋਟੀ ਹਸਤੀ ਨਹੀਂ ਸਨ ਭਾਈ ਮੱਖਣ ਸ਼ਾਹ, ਏਡੀ ਵੱਡੀ ਹਸਤੀ ਸਨ। ਇਹਨਾਂ ਨਾਲ ਹਰ ਟਾਈਮ ਕਈ ਸੌ ਘੋੜ ਸਵਾਰ ਰਹਿੰਦਾ ਸੀ ਅੰਗ ਰੱਖਿਅਕ ਭਾਈ ਮੱਖਣ ਸ਼ਾਹ ਜੀ ਨਾਲ। ਵੱਡੇ ਵਪਾਰੀ, ਏਡੇ ਵੱਡੇ ਵਪਾਰੀ, ਕਈ ਸੌ ਗੱਡਾ ਚੱਲਦਾ ਸੀ ਵਪਾਰ 'ਚ, ਤੇ ਸਮੁੰਦਰੀ ਜਹਾਜ਼ਾਂ ਰਾਹੀਂ ਵੀ ਇਹਨਾਂ ਦਾ ਵਪਾਰ ਜਿਹੜਾ ਦੂਜੇ ਦੇਸ਼ਾਂ ਨਾਲ ਚੱਲਦਾ ਸੀ ਉਹਨਾਂ ਟਾਈਮਾਂ 'ਚ। ਉਹਨਾਂ ਨੂੰ ਪਤਾ ਲੱਗਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਤੇ ਵਿਰੋਧੀਆਂ ਵੱਲੋਂ ਗੋਲੀ ਚਲਾਈ ਗਈ ਹੈ। ਕੱਲੀ ਗੋਲੀ ਨਹੀਂ ਚਲਾਈ ਗਈ, ਸਾਰਾ ਸਮਾਨ ਵੀ ਚੁੱਕ ਕੇ ਲੈ ਗਏ ਆ ਘਰੋਂ। ਪਰ ਗੁਰੂ ਤੇਗ ਬਹਾਦਰ ਸਾਹਿਬ ਤੇ ਤਿਆਗ ਦੀ ਮੂਰਤ ਨੇ, ਉਹਨਾਂ ਨੇ ਕੁਛ ਵੀ ਨਹੀਂ ਆਖਿਆ। ਭਾਈ ਮੱਖਣ ਸ਼ਾਹ ਆਪਣੇ ਸਾਥੀਆਂ ਨੂੰ ਨਾਲ ਲੈਂਦੇ ਨੇ, ਧੀਰਮਲ ਦੇ ਘਰ ਦੇ ਉੱਤੇ ਜਾ ਕੇ ਹਮਲਾ ਕਰ ਦਿੰਦੇ ਨੇ। ਜਿੰਨਾ ਸਮਾਨ ਲੈ ਕੇ ਗਏ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਘਰੋਂ, ਸਾਰਾ ਹੀ ਉੱਥੋਂ ਲੈਂਦੇ ਨੇ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀ ਧੀਰਮਲ ਕੋਲ, ਉਹ ਵੀ ਲਿਆ ਜਾਂਦਾ ਨਾਲ। ਔਰ ਸ਼ੀਂਹੇ ਮਸੰਦ ਦੀਆਂ ਮੁਸ਼ਕਾਂ ਬੰਨ੍ਹ ਕੇ ਨਾ, ਜਿੰਨੇ ਗੋਲੀ ਚਲਾਈ ਸੀ, ਭਾਈ ਮੱਖਣ ਸ਼ਾਹ ਜੀ ਲਿਆ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਪੇਸ਼ ਕਰ ਦਿੰਦੇ ਨੇ ਤੇ ਆ ਕੇ ਬੇਨਤੀ ਕਰਦੇ ਨੇ, ਭਾਈ ਮੱਖਣ ਸ਼ਾਹ ਜੀ, ਗੁਰੂ ਤੇਗ ਬਹਾਦਰ ਸਾਹਿਬ, ਆ ਉਹ ਸ਼ੀਂਹਾ ਮਸੰਦ ਜਿਹਨੇ ਤੁਹਾਡੇ ਤੇ ਗੋਲੀ ਚਲਾਈ ਸੀ, ਤੇ ਆਹ ਹੈ ਸਾਰਾ ਸਮਾਨ ਜਿਹੜਾ ਤੁਹਾਡੇ ਘਰੋਂ ਇਹ ਲੁੱਟ ਕੇ ਲੈ ਗਏ ਸੀ, ਤੇ ਹੁਣ ਤੁਹਾਡਾ ਕੀ ਹੁਕਮ ਹੈ, ਇਹਨਾਂ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਜਾਏ? ਜੋ ਸਲੂਕ ਇਹਨਾਂ ਤੁਹਾਡੇ ਨਾਲ ਕੀਤਾ, ਕੀ ਉਹੀ ਸਲੂਕ ਇਹਨਾਂ ਨਾਲ ਕਰੀਏ? ਹੁਣ ਇੱਕ ਸਵਾਲ ਪੈਦਾ ਹੁੰਦਾ ਹੈ ਵੀ ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੰਜ ਕਹਿਣਗੇ ਵੀ ਹਾਂ, ਸ਼ੀਂਹੇ ਮਸੰਦ ਨੂੰ ਵੀ ਖੜਾ ਕਰਕੇ ਕਿਤੇ ਚੌਂਕ 'ਚ ਗੋਲੀ ਮਾਰ ਦਿਓ, ਕਿਉਂਕਿ ਇਹਦੀ ਹਿੰਮਤ ਕਿਵੇਂ ਹੋ ਗਈ, ਇਹਦੀ ਜੁਰਤ ਕਿਵੇਂ ਹੋ ਗਈ ਸਾਡੇ ਉੱਤੇ ਗੋਲੀ ਚਲਾਉਣ ਦੀ, ਜਾਂ ਇਹਦਾ ਸਾਰਾ ਕੁਝ ਹੀ ਲੁੱਟ ਲਿਆਓ, ਇਹਦੇ ਘਰ ਤੇ ਕਬਜ਼ਾ ਕਰ ਲਓ, ਕਿਉਂਕਿ ਇਹਨੇ ਸਾਡੇ ਘਰ ਚੋਂ ਸਮਾਨ ਲੁੱਟਿਆ। ਇਹ ਤੇ ਬਦਲੇ ਦੀ ਭਾਵਨਾ ਹੋ ਗਈ ਨਾ। ਜੇ ਸਾਡੇ ਵਰਗਾ ਹੁੰਦਾ ਤੇ ਸ਼ਾਇਦ ਇੰਜ ਹੀ ਕਰਦਾ, ਜੇ ਆਮ ਇਨਸਾਨ ਹੁੰਦਾ ਤੇ ਇੰਜ ਹੀ ਕਰਦਾ ਵੀ ਬਦਲਾ ਲਵਾਂਗੇ, ਬਈ ਇਹਨੇ ਸਾਡੇ ਤੇ ਗੋਲੀ ਚਲਾਈ ਹੈ ਤੇ ਨਾਲੇ ਭਾਈ ਮੱਖਣ ਸ਼ਾਹ ਜੀ ਹੁਰੀ ਸਾਡੇ ਨਾਲ ਨੇ, ਸਾਰੀ ਸੰਗਤ ਨਾਲ ਹੈ, ਤੇ ਭਾਈ ਮੱਖਣ ਸ਼ਾਹ ਜੀ ਨਾਲ ਕਿੰਨੇ ਸੌ ਘੋੜ ਸਵਾਰ ਹੈ, ਇਸ ਕਰਕੇ ਧੀਰਮਲ ਨੂੰ ਉਹਦੇ ਕੀਤੇ ਦੀ ਸਜ਼ਾ ਦਿਆਂਗੇ। ਇੱਕ ਸਵਾਲ ਪੈਦਾ ਹੁੰਦਾ ਹੈ। ਪਰ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਇਸ ਤਰ੍ਹਾਂ ਨਹੀਂ ਕਰਦੇ। ਇਹਦਾ ਜਵਾਬ ਕੀ ਹੈ? ਗੁਰੂ ਤੇਗ ਬਹਾਦਰ ਸਾਹਿਬ ਕੀ ਕਰਦੇ ਨੇ? ਜਦੋਂ ਭਾਈ ਮੱਖਣ ਸ਼ਾਹ ਕਹਿੰਦੇ ਨੇ ਮਹਾਰਾਜ ਕੀ ਸਲੂਕ ਕਰੀਏ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਇਹਨਾਂ ਨੂੰ ਮਾਫ ਕਰ ਦਿਓ, ਖਿਮਾ ਕਰ ਦਿਓ। ਧੀਰਮਲ ਸਾਹਮਣੇ ਖੜਾ, ਮੁਸ਼ਕਾਂ ਬੰਨੀਆਂ ਹੋਈਆਂ ਨੇ, ਜ਼ਮੀਨ ਤੇ ਸੁੱਟਿਆ ਹੋਇਆ ਭਾਈ ਮੱਖਣ ਸ਼ਾਹ ਜੀ ਹੋਰਾਂ ਨੇ, ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਛੱਡ ਦਿਓ ਇਹਨੂੰ, ਖਿਮਾ ਕਰ ਦਿਓ।
ਉਹਦੀਆਂ ਮੁਸ਼ਕਾਂ ਖੁਲਵਾ ਦਿੱਤੀਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਮਾਫ ਕਰਤਾ। ਔਰ ਜਿਹੜਾ ਸਮਾਨ ਵਾਪਸ ਲਿਆਏ ਸੀ ਨਾ ਭਾਈ ਮੱਖਣ ਸ਼ਾਹ ਜੀ, ਜਿਹੜਾ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਘਰੋਂ ਲੈ ਗਏ ਸੀ ਲੁੱਟ ਕੇ ਸ਼ੀਂਹ ਮਸੰਦ ਹੋਰੀ, ਵਾਪਸ ਲਿਆਂਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਸਮਾਨ ਵੀ ਇਹਨਾਂ ਨੂੰ ਦੇ ਦਿਓ, ਸਾਨੂੰ ਨਹੀਂ ਚਾਹੀਦਾ, ਕਿਉਂਕਿ ਇਹਨਾਂ ਨੂੰ ਜ਼ਿਆਦਾ ਲੋੜ ਹੋਣੀ ਹੈ ਤਾਂ ਹੀ ਇੱਥੋਂ ਲੈ ਗਏ ਸੀ ਲੁੱਟ ਕੇ, ਇਸ ਕਰਕੇ ਸਮਾਨ ਇਹ ਵਸਤੂਆਂ ਵੀ ਅਸੀਂ ਵਾਪਸ ਨਹੀਂ ਲਵਾਂਗੇ, ਇਹਨਾਂ ਨੂੰ ਦੇ ਦਿਓ ਵਾਪਸ। ਸਾਰਾ ਸਾਜੋ ਸਮਾਨ ਵੀ ਉਹਨਾਂ ਨੂੰ ਵਾਪਸ ਕਰਤਾ, ਮਾਫ ਕਰਤਾ, ਕਹਿੰਦੇ ਛੱਡ ਦਿਓ। ਹੁਣ ਇਹਦੇ ਲਈ ਬੜਾ ਵੱਡਾ ਹਿਰਦਾ ਚਾਹੀਦਾ, ਕਿਸੇ ਨੂੰ ਖਿਮਾ ਕਰ ਦੇਣਾ, ਕਿਸੇ ਨੂੰ ਮਾਫ ਕਰ ਦੇਣਾ, ਕਿਸੇ ਦੀ ਗਲਤੀ ਨੂੰ ਮਾਫ ਕਰ ਦੇਣਾ, ਇਹ ਵੀ ਆਪਣੇ ਆਪ ਵਿੱਚ ਬੜਾ ਵੱਡਾ ਗੁਣ ਹੈ। ਇਹਦੇ ਲਈ ਬੜਾ ਵੱਡਾ ਹਿਰਦਾ ਚਾਹੀਦਾ ਹੈ। ਹਰ ਇੱਕ ਆਮ ਬੰਦਾ ਕਿਸੇ ਦੀ ਗਲਤੀ ਨੂੰ ਮਾਫ ਹੀ ਨਹੀਂ ਕਰ ਪਾਉਂਦਾ।